ਪਾਪੀ ਕਹਿਣਗੇ।
ਥੋੜਾ ਫਿਰ ਕਹਿੰਦੇ ਤਲਵਾਰ ਚੱਲੀ ਜਲਾਲੂਦੀਨ ਜਲਾਦ ਦੀ, ਵੇਖੀ ਸਾਰੇ ਲੋਕਿਆਂ, ਪਰ ਕਹਿੰਦੇ ਗੁਰੂ ਤੇਗ ਬਹਾਦਰ ਸਾਹਿਬ ਨੇ ਆਪੇ ਹੀ ਭਾਣਾ ਵਰਤਾ ਲਿਆ ਸੀ, ਤਲਵਾਰ ਦੇ ਨਾਲ ਸੀਸ ਵੱਖਰਾ ਨਹੀਂ ਹੋਇਆ। ਕਿਉਂ? ਇਤਿਹਾਸ ਵਿੱਚ ਲਿਖਿਆ ਉਹ ਕੱਚਾ ਧਾਗਾ ਵੀ ਨਹੀਂ ਸੀ ਕੱਟਿਆ ਗਿਆ। ਆਖੋ ਸਤਨਾਮ। ਜਦੋਂ ਸ਼ਹਾਦਤ ਹੁੰਦੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਕਹਿੰਦੇ ਨੀ ਮੀਂਹ ਤੇ ਝੱਖੜ ਬੜੀ ਤੇਜ਼, ਸਾਰੀ ਦੁਨੀਆ ਦੌੜ ਗਈ, ਔਰੰਗਾ ਵੀ ਦੌੜ ਗਿਆ। ਹੁਣ ਉੱਥੇ ਸੀਸ ਪਿਆ ਗੁਰੂ ਸਾਹਿਬ ਦਾ, ਧੜ ਵੀ ਪਿਆ। ਉਧਰੋਂ ਵਿਉਂਤਬੰਦੀ ਦੇ ਅਨੁਸਾਰ ਲੱਖੀ ਸ਼ਾਹ ਵਣਜਾਰੇ ਨੇ ਆਪਣੇ ਗੱਡੇ ਲਿਆਂਦੇ, ਗੁਰੂ ਸਾਹਿਬ ਦਾ ਧੜ ਗੱਡਿਆਂ ਵਿੱਚ ਰੂੰ ਵਿੱਚ ਲੁਕੋ ਕੇ ਲੈ ਗਿਆ ਆਪਣੇ ਘਰ, ਤੇ ਘਰ ਨੂੰ ਲਾਤੀ ਅੱਗ, ਰੌਲਾ ਪਾਤਾ, ਘਰ ਨੂੰ ਅੱਗ ਲੱਗੀ। ਸਾਧ ਸੰਗਤ, ਗੁਰੂ ਸਾਹਿਬ ਦੇ ਧੜ ਦਾ ਸੰਸਕਾਰ ਕਰਨ ਵਾਸਤੇ ਲੱਖੀ ਸ਼ਾਹ ਵਣਜਾਰੇ ਨੇ ਆਪਣੇ ਘਰ ਨੂੰ ਹੀ ਅੱਗ ਲਾਤੀ ਸੀ। ਆਖੋ ਸਤਨਾਮ ਤੇ ਭਾਈ ਜੇਤਾ ਜੀ ਬੜਾ ਸੋਹਣਾ ਟੋਕਰਾ ਸਜਾਇਆ ਸੀ, ਉਹਦੇ ਵਿੱਚ ਗੁਰੂ ਤੇਗ ਬਹਾਦਰ ਦਾ ਸੀਸ ਰੱਖ ਕੇ ਮਹਾਰਾਜ ਜੀ ਦਾ ਸ਼੍ਰੀ ਅਨੰਦਪੁਰ ਸਾਹਿਬ ਲੈ ਕੇ ਆਏ।
ਸ੍ਰੀ ਵਾਹਿਗੁਰੂ।
ਪਹਿਲਾਂ ਕੀਰਤਪੁਰ ਸਾਹਿਬ ਪਹੁੰਚੇ, ਉੱਥੋਂ ਫਿਰ ਮਾਤਾ ਗੁਜਰ ਕੌਰ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਆਏ, ਪਾਲਕੀ ਵਿੱਚ ਸਜਾ ਕੇ ਸੀਸ ਚੌਰ ਸਾਹਿਬ ਕਰਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਲੈ ਕੇ ਗਏ। ਸ਼੍ਰੀ ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਹੋਇਆ, ਤੇ ਜਿੱਦਣ ਸੰਸਕਾਰ ਹੋਇਆ ਉਦਣ ਬਾਜਾਂ ਵਾਲੇ ਬਾਪੂ ਨੇ ਹੋਕਾ ਦਿੱਤਾ ਸੀ, ਇੱਕ ਆਵਾਜ਼ਾ ਦਿੱਤਾ ਸੀ, ਆਖਿਆ ਦੁਨੀਆ ਦੇ ਲੋਕੋ ਆਓ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਮੇਰੇ ਕੋਲ ਇਕੱਠੇ ਹੋ। ਤੁਸੀਂ ਅੱਜ ਨੀਵੀਆਂ ਪਾ ਕੇ ਤੁਰਦੇ ਹੋ, ਤੁਹਾਡੀਆਂ ਜ਼ਮੀਰਾਂ ਮਰ ਚੁੱਕੀਆਂ ਨੇ, ਮੈਂ ਤੁਹਾਡੇ 'ਚ ਇਹੋ ਜਿਹੀ ਸਪਿਰਿਟ ਭਰ ਦਿਆਂਗਾ, ਤੁਸੀਂ ਇੰਨੇ ਜੋਸ਼ੀਲੇ ਹੋ ਜਾਓਗੇ, ਜਿਹੜੇ ਤੁਹਾਡੇ ਹੱਕ ਖੋਏ ਗਏ ਨੇ ਉਹ ਹੱਕ ਲੈਣ ਜੋਗੇ ਹੋ ਜਾਓਗੇ। ਫਿਰ ਉਹ ਹੋਕਾ ਦਿੱਤਾ ਜਿੱਦਣ ਸੰਸਕਾਰ ਹੋਇਆ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਦਾ, ਫਿਰ ਸੋਲਾਂ ਸੌ ਨੜਿਨਵੇਂ ਦਾ ਦਿਨ ਆਇਆ, ਤੇ ਉਦਣ ਫਿਰ ਜਿਹੜਾ ਉਹਨਾਂ ਨੇ ਹੋਕਾ ਦਿੱਤਾ ਸੀ ਉਹ ਫਿਰ ਬਚਨ ਜਿਹੜਾ ਪੂਰਾ ਕੀਤਾ। ਸੋਲਾਂ ਸੌ ਨੜਿਨਵੇਂ ਨੂੰ ਖੰਡੇ ਬਾਟੇ ਦੀ ਪੌਲ ਤਿਆਰ ਕਰਕੇ ਖਾਲਸੇ ਦੀ ਸਿਰਜਣਾ ਕੀਤੀ। ਆਖੋ ਸਤਨਾਮ ਉਹ ਖਾਲਸਾ ਕਿਹੜਾ ਜੀ?
ਸ੍ਰੀ ਵਾਹਿਗੁਰੂ।
ਅਸੀਂ ਹੋਈਆਂ। ਸੋ ਕਹਿਣ ਦਾ ਭਾਵ ਸਿੱਖੀ ਸੌਖੀ ਨਹੀਂ ਮਿਲੀ, ਸਿੱਖੀ ਖੰਡਿਓਂ ਤਿੱਖੀ, ਇਹਦੇ ਉੱਤੇ ਤੁਰਨਾ ਬੜਾ ਔਖਾ ਹੈ, ਪਰ ਤੁਰੋ, ਸਿੱਖੀ ਨੂੰ ਸੰਭਾਲ ਕੇ ਰੱਖੋ। ਇਹ ਸ਼ਹੀਦਾਂ ਦੀ ਯਾਦ ਵਿੱਚ ਸਮਾਗਮ ਹੋ ਰਹੇ ਨੇ। ਸ਼ਹੀਦੀਆਂ ਐਵੇਂ ਨਹੀਂ ਹੁੰਦੀਆਂ, ਜੰਮਦੇ ਨਹੀਂ ਸ਼ਹੀਦ, ਸ਼ਹੀਦੀਆਂ ਪਾਉਣੀਆਂ ਪੈਂਦੀਆਂ। ਇਸ ਤਰ੍ਹਾਂ ਸੱਚੇ ਪਾਤਸ਼ਾਹ ਜੀ ਨੇ ਨੌਂ ਸਾਲ ਦੀ ਉਮਰ ਤੋਂ ਸਾਡੇ ਵਾਸਤੇ ਸੰਸਾਰ ਪਰਿਵਾਰ ਵਾਰਨਾ ਸ਼ੁਰੂ ਕੀਤਾ ਹੈ। ਸੋ ਸਮਾਂ ਹੋ ਗਿਆ ਜੀ, ਮੈਂ ਬਹੁਤ ਅੱਗੇ ਨਾ ਜਾਵਾਂ। ਇੰਨੀਆਂ ਗੱਲਾਂ ਵਿੱਚੋਂ ਜੇ ਕੋਈ ਗੱਲ ਚੰਗੀ ਲੱਗੀ ਹੈ, ਕੋਈ ਵਿਚਾਰ ਚੰਗੀ ਲੱਗੀ ਹੈ, ਜ਼ਿੰਦਗੀ 'ਚ ਵਸਾ ਲਿਓ। ਜਿਹੜੀ ਨਹੀਂ ਲੱਗੀ, ਮੇਰੀ ਝੋਲੀ 'ਚ ਪਾ ਦਿਓ। ਛੁੱਟੀਆਂ ਬਖਸ਼ੋ, ਅਸੀਸ ਬਖਸ਼ੋ। ਧੰਨਵਾਦ ਮਹਾਂਪੁਰਖਾਂ ਦਾ ਜਿਨ੍ਹਾਂ ਨੇ।